ਕੀ ਪਤਾ ਟਿਕਾਣਾ ਪੁੱਛਦੇ ਹੋ, ਕੀ ਪਤਾ ਟਿਕਾਣਾ ਪੁੱਛਦੇ ਹੋ, ਕੀ ਪਤਾ ਟਿਕਾਣਾ ਪੁੱਛਦੇ ਹੋ, ਓ ਮੇਰੇ ਸ਼ਹਿਰ ਦਾ ਨਾਂ ਤਨਹਾਈ ਏ। ਕੀ ਪਤਾ ਟਿਕਾਣਾ ਪੁੱਛਦੇ ਹੋ ਤੇ ਮੇਰੇ ਸ਼ਹਿਰ ਦਾ ਨਾਂ ਤਨਹਾਈ ਏ। ਉੱਥੇ ਅੱਜ ਕੱਲ੍ਹ ਆਦਮ ਮਿਲ ਸਕਦਾ ਤੇ ਮੇਰਾ ਸ਼ਹਿਰ ਦਾ ਨਾਂ ਤਨਹਾਈ। ਕੀ ਪਤਾ ਟਿਕਾਣਾ ਪੁੱਛਦੇ ਹੋ, ਮੇਰੇ ਸ਼ਹਿਰ ਦਾ ਨਾਂ ਤਨਹਾਈ ਏ। ਜ਼ਿਲ੍ਹਾ ਸੁਖਨ ਨਵਾਬ ਤਹਿਸੀਲ ਹਿਜ਼ਰ, ਜ਼ਿਲ੍ਹਾ ਸੁਖਨ ਨਵਾਬ ਤਹਿਸੀਲ ਹਿਜ਼ਰ, ਉਹ ਜਿੰਦਾ ਡਾਕ ਖਾਨਾ ਰਸਵਾਈ।
ਵਾਹ ਜੀ। ਕਿਆ ਬਾਤ।
ਜਾ ਰੋਜ਼ ਗਾਰਡਨ ਵਿੱਚ ਗੁਲਾਬ ਮੈਂ ਹੋਵਾਂਗਾ, ਸੰਘਣੇ ਫੁੱਲਾਂ ਦੀ ਮਹਿਕ ਟਹਿਕ ਵਿੱਚ ਸੋਵਾਂਗਾ। ਮੇਰੀ ਮਹਿਕ ਭਖੇਰੀ ਹੋਵੇਗੀ ਨੀ ਤੇਰੇ ਅੰਗ ਅੰਗ ਤਾਈਂ ਛੋਵੇਗੀ, ਮੇਰੀ ਮਹਿਕ ਭਖੇਰੀ ਹੋਵੇਗੀ ਨੀ ਤੇਰੇ ਅੰਗ ਅੰਗ ਤਾਈਂ ਛੋਵੇਗੀ। ਤੂੰ ਸਭ ਚੰਦ ਤੂੰ ਪਿਓਰੀ ਵਾਲਾ ਸਮਝ ਕੇ ਬਾਗੋ ਬਾਗ ਹੋ ਜਾਇਆ ਕਰੇਂਗੀ, ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ।
ਵਾਹ।
ਬੋਲੇ ਤੈਨੂੰ ਤਾਂ ਪੜ੍ਹਨ ਦੀ ਲੋੜ ਹੀ ਨਹੀਂ, ਆ ਗਿਆ ਆ ਗਿਆ, ਵਾਹ ਵੀ ਵਾਹ ਵਾਹ ਵੀ। ਇਹ ਤਾਂ ਸਾਰਿਆਂ ਨਾਲੋਂ ਹੁਸ਼ਿਆਰ ਆ ਯਾਰ।
ਅੱਛਾ।
ਇਹ ਤਾਂ ਵੇਖੀ ਲੈ, ਹੁਣ ਤਾਂ ਇਹ ਤਾਂ ਇਹ ਤੋਂ ਸੁਣਦੇ ਆ ਆਪਾਂ। ਲੈ ਪਾਠ ਸੁਣਾ ਆਲਮਾ, ਮੈਂ ਜੀ ਉਹਨਾਂ ਨੂੰ ਸੁਣਾਉਣ ਲੱਗ ਜਾਂਦਾ ਪਾਠ ਪੰਜਾਬੀ ਦਾ।
ਹਾਂ।
ਤੇ ਬੈਠਾ ਹੁੰਦਾ ਸੀ ਅੰਗਰੇਜ਼ੀ ਦੀ ਕਲਾਸ ਦੇ ਵਿੱਚ, ਛੇਵੀਂ ਕਲਾਸ ਦੇ ਵਿੱਚ।
ਅੱਛਾ।
ਆ ਊੜਾ ਆੜਾ ਆਉਂਦਾ ਨਹੀਂ ਸੀ ਮੈਨੂੰ। ਮੈਂ ਆਖਦਾ ਸੀ, ਲਿਆ ਵੀ ਆਲਮ ਕਿੰਨਾ ਹੁਸ਼ਿਆਰ ਆ, ਸੁਣਾ ਵੀ ਪਾਠ ਸੁਣਾ।
ਅੱਛਾ। ਹਾਂ।
ਮੈਂ ਪਾਠ ਸੁਣਾਉਂਦਾ ਜੀ ਸ਼ਾਮ ਦਾ, ਇਹਦੇ ਵਾਂਗੂ ਪੜ੍ਹਿਆ ਕਰੋ, ਇਹਨੇ ਕਿੰਨਾ ਸੋਹਣਾ ਸੁਣਾਇਆ, ਤੁਸੀਂ ਪੜ੍ਹਦੇ ਨਹੀਂ ਬੱਚਾ, ਪੜ੍ਹਿਆ ਕਰੋ ਤੁਸੀਂ।
ਤੇ ਅਹ, ਬਾਈ ਭਿੰਦਾ ਆਂਦਾ ਸੀ ਇਹ ਵੀ ਜਦੋਂ ਇਹ ਇਹਨੂੰ ਅਹ, ਬਾਲ ਸਭਾ ਲੱਗਦੀ ਸੀਗੀ ਤੇ ਇਹਨੂੰ ਭਾਲ ਕੇ ਲਿਆਉਣਾ ਪੈਂਦਾ ਸੀ, ਕਿਉਂ ਬਾਈ ਭਿੰਦੇ?
ਇਹਨੂੰ ਭਾਲਣਾ ਪੈਂਦਾ ਸੀ, ਗਲੀਆਂ ਗਲੀਆਂ 'ਚ ਵੜਦੇ ਪੰਜ ਚਾਰ ਜਣੇ ਸੀ।
ਅੱਛਾ।
ਆ ਮੱਘਰ ਮਾਸਟਰ ਸੀ ਸਾਡੇ ਇੱਥੇ ਪਿੰਡ ਦੇ ਸੀ ਮਾਸਟਰ।
ਅੱਛਾ।
ਗਿੱਦੜਬਾਹਾ ਰਹਿਣ ਲੱਗ ਗਏ। ਉਹ ਆਖਦਾ ਵੀ ਐਂ ਕਰੋ ਵੀ ਪੰਜ ਚਾਰ ਜਣੇ ਜਾਓ ਤੇ ਉਹਨੂੰ ਆਲਮ ਨੂੰ ਲਿਆਓ ਭਾਲ ਕੇ।
ਭਾਲ ਕੇ ਲਿਆਓ।
ਉਹ ਮੈਡਮਾਂ ਵੀ ਸੀਗੀਆਂ ਸਾਡੇ ਜਿਹੜੀਆਂ ਅਹ, ਗਿੱਦੜਬਾਹਾ ਤੋਂ ਸੀਗੀਆਂ।
ਵਾਲਿਓ।
ਕੁਲਦੀਪ ਮਾਣਕ ਦਾ।
ਕੁਲਦੀਪ ਮਾਣਕ ਦਾ।
ਠੀਕ ਹੈ।
ਉਹਦੇ ਤੇ ਮੈਨੂੰ ਪੰਜਾਹ ਰੁਪਏ ਮਿਲ ਗਏ। ਤੇ ਮੈਂ ਬੱਚਾ ਸੀ ਨਿੱਕਾ ਜਿਹਾ।
ਵਾਹ ਜੀ ਵਾਹ, ਬੋਹਣੀ ਹੋ ਹਾਂ।
ਮੈਂ ਸੋਚਿਆ, ਮੈਂ ਕਿਹਾ ਸੌ ਦਾ ਨੋਟ ਦੇਤਾ ਉਹ ਕਿਸੇ ਨੇ, ਮੈਂ ਕਿਹਾ।
ਹਾਂ।
ਮੈਂ ਕਿਹਾ ਸੌ ਦਾ ਨੋਟ ਆਹਾ। ਮੈਂ ਉਹਨੂੰ ਸੌ ਦਾ ਨੋਟ ਸਮਝ ਕੇ ਤੇ ਘਰੇ ਲਿਆਇਆ। ਘਰੇ ਲਿਆ ਕੇ ਮੈਂ ਕਿਹਾ ਮਾਂ, ਮੈਂ ਅੱਜ ਮਾਂ ਹੁੰਦੀ ਆ ਮਾਂ ਦੁਨੀਆ ਵਾਲੇ ਗੀਤ ਗਾਇਆ ਸੀ ਤੇ ਵੇਖੀ ਮੈਨੂੰ ਸੌ ਦਾ ਨੋਟ ਆ ਮੇਰੇ ਕੋਲੇ।
ਠੀਕ ਆ।
ਤੇ ਉਹ ਕਹਿੰਦੀ ਰੱਖ ਫਿਰ ਪੁੱਤ, ਜੇਬ ਚ ਪਾ ਲਾ।
ਤੇ ਕਲਾਕਾਰ ਨੇ ਤੁਹਾਡੇ ਕਿਹੜੇ ਕਿਹੜੇ ਕਲਾਕਾਰਾਂ ਨੇ ਤੁਹਾਡੇ ਗੀਤ ਗਾਏ ਆ, ਕੋਈ ਲਿਖੇ ਤੁਹਾਡੇ?
ਹਾਂਜੀ, ਮੈਂ ਗੋ- ਗੋਰੇ ਚੱਕ ਵਾਲੇ ਨਾਲ ਵੀ ਗਾਇਆ, ਬਲਕਾਰ ਸਿੱਧੂ ਨਾਲ ਵੀ ਗਾਇਆ, ਚਮਕ ਨਾਲ ਵੀ ਗਾਇਆ, ਬਲਵੀਰ ਚੋਟੀਆਂ ਨਾਲ ਵੀ ਗਾਇਆ ਗਾ, ਨਿੱਕੇ ਮੋਟੇ ਸਾਰੇ ਕਲਾਕਾਰਾਂ ਨਾਲ ਗਾਇਆ ਜੀ। ਮੇਰਾ ਕੁਲਦੀਪ ਮਾਨਕ ਨਾਲ ਵੀ ਗਾਇਆ ਹੋਇਆ ਹੈਗਾ। ਕੁਲਦੀਪ ਮਾਨਕ ਆਪ ਸੱਦ ਕੇ ਲਿਆ ਕੇ ਆਇਆ।
ਵਾਹ ਜੀ। ਤੇ ਬਾਈ ਦੱਸਿਓ ਪਾਲੀ ਜੀ।
ਸਾਡੇ ਸਕੂਲ 'ਚ ਖਾੜਾ ਆਇਆ ਸੀਗਾ।
ਸਕੂਲ 'ਚ ਤੁਹਾਡੇ ਪਿੰਡ?
ਹਾਂਜੀ।
ਠੀਕ ਹੈ।
ਤੇ ਉੱਥੇ ਜਿਹੜਾ ਕਲਾਕਾਰ ਸੀਗਾ, ਉਹਨੂੰ ਪਿੰਡ ਵਾਲਿਆਂ ਨੇ ਕਹਿ ਕੇ ਤੇ ਇਹ ਤੋਂ ਦੋ ਗਾਣੇ ਲਵਾਏ ਸੀ ਆਲਮ ਤੋਂ।
ਠੀਕ ਹੈ, ਹਾਂ, ਆਲਮ ਤੋਂ। ਠੀਕ ਹੈ ਜੀ।
ਤੇ ਮੁੜ ਕੇ ਉਹ ਕਲਾਕਾਰ ਹੱਥ ਮੰਗੇ ਖੜ ਗਿਆ, ਕਹਿੰਦਾ ਵੀ ਇਹਨੂੰ ਸਟੇਜ ਤੇ ਉਤਾਰ ਦਿਓ।
ਅੱਛਾ।
ਤੇ ਬਈ ਮੈਨੂੰ ਗਾਣਾ ਨਾ ਗਾ ਲੈਣ, ਤੇ ਪਿੰਡ ਵਾਲਿਆਂ ਨੇ ਮਤਲਬ ਮਲੀ ਚੜਾ ਕੇ ਦੁਬਾਰਾ ਫੇਰ ਇਹ ਤੋਂ ਗਾਣੇ ਲਵਾਏ।
ਅੱਛਾ, ਤੇ ਉਹ ਕਲਾਕਾਰ ਕੀ ਆਂਦਾ ਵੀ?
ਹਾਂਜੀ। ਪੈਸੇ ਵੀ ਇਕੱਠੇ ਹੋ ਗਏ ਸੀ। ਇਹਨੂੰ ਪ- ਪ- ਕਲਾਕਾਰ ਕਹਿੰਦਾ ਵੀ ਮੇਰੀ ਕਿ ਰੋਟੀ ਮਾਰਿਓ ਤੁਸੀਂ, ਇਹਨੂੰ ਇਹਨੂੰ ਥੱਲੇ ਉਤਾਰ ਦਿਓ ਸਟੇਜ ਤੋਂ।
ਅੱਛਾ, ਤੇ ਪਿੰਡ ਵਾਲੇ ਫਿਰ ਕੀ ਆਂਦੇ?
ਹਾਂਜੀ। ਪਿੰਡ ਵਾਲੇ ਕਹਿੰਦੇ ਸੁਣਨਾ ਤਾਂ ਗਾਣਾ ਇਸੇ ਤੋਂ ਸੁਣਨਾ, ਤੇ ਸੁਣਨਾ ਵੀ ਨਹੀਂ।
ਤੂੰ ਬਹਿ ਜਾ ਥੱਲੇ। ਲਓ ਵੀ ਇੰਨੀ ਕਲਾ ਦਾ ਮਾਲਕ ਆ ਬਾਈ ਇਹ।
ਮੁੜ ਕੇ ਪੈਸੇ ਲੈ ਕੇ ਭੱਜ ਗਿਆ ਇਹ।
ਤੇ ਲਓ ਵੀ ਮਿੱਤਰੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਜੰਗੀ ਰਾਣਾ ਤੇ ਮੰਡੀ ਲੱਗਦੀ ਹੈ ਇੱਥੇ, ਤੇ ਇੱਥੇ ਬਾਈ ਨੂੰ ਅਸੀਂ ਸੱਦਿਆ ਪਿਉਰੀ ਦਾ ਬਾਈ ਇਹ। ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਇਹਦਾ ਗੀਤਾਂ ਭਰੀ ਕਹਾਣੀ ਆਪਾਂ ਸੁਣਾਵਾਂਗੇ ਤੁਹਾਨੂੰ ਵੀ ਕੀ ਕੀ ਇਸ ਵੀਰ ਨੇ ਕਿੱਥੋਂ ਤੱਕ ਇਹ ਗਾਇਆ ਤੇ ਕਿੰਨਾ ਕੁ ਮਤਲਬ ਇਹ ਪੜ੍ਹਿਆ ਲਿਖਿਆ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਂ ਦੱਸਿਓ ਪਹਿਲਾਂ ਤਾਂ।
ਮੇਰਾ ਨਾਂ ਆਲਮਗੀਰ ਪਿਓਰੀ ਹੈ, ਮੇਰੀ ਮਾਂ ਨੇ ਰੱਖਿਆ ਜੀ।
ਅੱਛਾ ਜੀ, ਤੇ ਬਾਈ ਗਾਉਣ ਦਾ ਕੰਮ ਫਿਰ ਬਚਪਨ ਤੋਂ ਹੀ ਆ ਕਿ ਹੁਣ ਕੀਤਾ?
ਮੈਂ ਬਚਪਨ ਤੋਂ ਗਾਉਣਾ ਜੀ, ਜਦੋਂ ਦਾ ਜੰਮਿਆ।
ਠੀਕ ਆ, ਤੇ ਲਿਖਦੇ ਵੀ ਆਪ ਹੀ ਆ ਬਾਈ ਜੀ?
ਨਹੀਂ, ਲਿਖਣਾ ਨਹੀਂ ਆਉਂਦਾ ਜੀ, ਮੈਂ ਅਨਪੜ੍ਹ ਹਾਂ।
ਨਹੀਂ, ਜਿਹੜੇ ਗੀਤ ਤੁਸੀਂ ਗਾ ਰਹੇ ਆ, ਜਿਹੜੇ ਗੀਤ ਤੁਸੀਂ ਗਾਏ ਆ, ਉਹ ਤੁਹਾਡੇ ਆਪਦੇ ਬਣਾਏ ਆ?
ਹਾਂ, ਇਹ ਆਪਦੇ ਬਣਾਏ ਹੋਏ ਆ ਜੀ, ਚੜਾਏ ਹੋਏ ਹੈਗੇ ਆ ਜਵਾਨ ਦੇ ਉੱਤੇ ਤੇ ਲਿਖੇ।
ਮਤਲਬ ਯਾਦ ਕਰ ਲੈਨੇ ਆ?
ਹਾਂ ਜੀ।
ਠੀਕ ਆ, ਜਿਵੇਂ ਜਿਵੇਂ ਲਿਖੀ ਜਾਂਦੇ ਉਵੇਂ ਉਵੇਂ ਯਾਦ ਕਰੀ ਜਾਂਦੇ।
ਲਿਖਦਾ ਤਾਂ ਮੈਨੂੰ ਲਿਖਣਾ ਤਾਂ ਆਉਂਦਾ ਨਹੀਂ ਜੀ, ਲਿਖਾਉਣਾ ਮੈਂ ਭਿੰਦੇ ਵਰਗੇ ਤੇ ਯਾਰ ਦੋ ਯਾਰਾਂ ਦੋਸਤਾਂ ਤੋਂ ਆਇਆ ਵੀ ਲਿਖਾ ਲਿਖ ਕੇ ਦੇ ਯਾਰ।
ਠੀਕ ਆ, ਤੇ ਕਿੰਨੀਆਂ ਪੜ੍ਹੇ ਆਪ, ਕਿੰਨੀਆਂ ਪੜ੍ਹੇ ਤੁਸੀਂ?
ਮੈਂ ਜੀ ਪੜ੍ਹਿਆ ਨਹੀਂ ਜੀ। ਮੈਂ ਸਕੂਲ 'ਚ ਜਾਂਦਾ ਸੀਗਾ, ਮੈਨੂੰ ਕਹਿੰਦੇ ਸੀਗੇ ਉਹ ਬੱਲੇ ਬੱਲੇ ਤੈਨੂੰ ਤਾਂ ਪੜ੍ਹਨ ਦੀ ਲੋੜ ਹੀ ਨਹੀਂ, ਆ ਗਿਆ ਆ ਗਿਆ, ਵਾਹ ਵੀ ਵਾਹ ਵਾਹ ਵੀ।
ਪੜ੍ਹੇ ਨਹੀਂ? ਹਾਂਜੀ।
ਇਹ ਤਾਂ ਸਾਰਿਆਂ ਨਾਲੋਂ ਹੁਸ਼ਿਆਰ ਆ ਯਾਰ, ਇਹ ਤਾਂ ਵੇਖੀ ਲੈ ਹੁਣ ਤਾਂ ਇਹ ਤਾਂ ਇਹ ਤੋਂ ਸੁਣਦੇ ਆ ਆਪਾਂ, ਲੈ ਪਾਠ ਸੁਣਾ ਲਵਾਂ।
ਅੱਛਾ ਅੱਛਾ,
ਮੈਂ ਜੀ ਉਹਨਾਂ ਨੂੰ ਸੁਣਾਉਣ ਲੱਗ ਜਾਂਦਾ ਪਾਠ ਪੰਜਾਬੀ ਦਾ।
ਹਾਂ,
ਤੇ ਬੈਠਾ ਹੁੰਦਾ ਸੀ ਅੰਗਰੇਜ਼ੀ ਦੀ ਕਲਾਸ ਦੇ ਵਿੱਚ, ਪ- ਛੇਵੀਂ ਕਲਾਸ ਦੇ ਵਿੱਚ, ਆ ਊੜਾ ਆੜਾ ਆਉਂਦਾ ਨਹੀਂ ਸੀ ਮੈਨੂੰ।
ਅੱਛਾ
ਮੈਂ ਆਖਦਾ ਸੀ ਲੈ ਵੀ ਆਲਮ ਕਿੰਨਾ ਹੁਸ਼ਿਆਰ ਆ, ਸੁਣਾ ਵੀ ਪਾਠ ਸੁਣਾ।
ਅੱਛਾ, ਹਾਂ,
ਮੈਂ ਪਾਠ ਸੁਣਾਉਂਦਾ ਜੀ ਛਾਂ ਦਾ ਮੁੱਲ, ਨਰਾਤਾ ਘਿਆਰ, ਉਹ ਛਾਂ ਦਾ ਮੁੱਲ ਮੰਗਦਾ ਪਈ ਐਂ ਕਰਕੇ ਛਾਂ ਦਾ।
ਠੀਕ ਆ, ਅੱਛਾ।
ਪੰਜਾਬੀ ਵਾਲਾ ਕਹਿੰਦਾ ਆਹਾ ਵੇਖੋ ਇਹਦੇ ਵਾਂਗੂ ਪੜ੍ਹਿਆ ਕਰੋ, ਇਹਨੇ ਕਿੰਨਾ ਸੋਹਣਾ ਸੁਣਾਇਆ, ਤੁਸੀਂ ਪੜ੍ਹਦੇ ਨਹੀਂ ਬੱਚਾ, ਪੜ੍ਹਿਆ ਕਰੋ ਤੁਸੀਂ।
ਤੇ ਅਹ, ਬਾਈ ਭਿੰਦਾ ਆਂਦਾ ਸੀ ਇਹ ਵੀ ਜਦੋਂ ਇਹ ਇਹਨੂੰ ਅਹ, ਬਾਲ ਸਭਾ ਲੱਗਦੀ ਸੀਗੀ ਤੇ ਇਹਨੂੰ ਭਾਲ ਕੇ ਲਿਆਉਣਾ ਪੈਂਦਾ ਸੀ, ਕਿਉਂ ਬਾਈ ਭਿੰਦੇ?
ਇਹਨੂੰ ਭਾਲਣਾ ਪੈਂਦਾ ਸੀ, ਗਲੀਆਂ ਗਲੀਆਂ 'ਚ ਵੜਦੇ ਪੰਜ ਚਾਰ ਜਣੇ ਸੀ।
ਅੱਛਾ
ਆ ਮੱਘਰ ਮਾਸਟਰ ਸੀ ਸਾਡੇ ਇੱਥੇ ਪਿੰਡ ਦੇ ਸੀ ਮਾਸਟਰ, ਹੁਣ ਤਾਂ ਗਿੱਦੜਬਾਹਾ ਰਹਿਣ ਲੱਗ ਗਏ।
ਅੱਛਾ,
ਉਹ ਆਖਦਾ ਵੀ ਐਂ ਕਰੋ ਵੀ ਪੰਜ ਚਾਰ ਜਣੇ ਜਾਓ ਤੇ ਉਹਨੂੰ ਆਲਮ ਨੂੰ ਲਿਆਓ ਭਾਲ ਕੇ।
ਭਾਲ ਕੇ ਲਿਆਓ।
ਉਹ ਮੈਡਮਾਂ ਵੀ ਸੀਗੀਆਂ ਸਾਡੇ ਜਿਹੜੀਆਂ ਅਹ, ਗਿੱਦੜਬਾਹਾ ਤੋਂ ਸੀਗੀਆਂ ਪੜ੍ਹਾਉਂਦੀਆਂ, ਛੋਟੇ ਸੀ ਬੱਚੇ ਸੀਗੇ, ਉਹ ਵੀ ਸੁਣ ਕੇ ਬਹੁਤ ਖੁਸ਼ ਸੀ ਸਾਰੇ ਮਾਸਟਰ ਵੀ।
ਹਾਂ, ਅੱਛਾ ਅੱਛਾ, ਇਹਨੂੰ ਗੀਤ ਸੁਣਾਉਣਾ ਤੇ ਭਾਲਣਾ ਇਹਨੂੰ।
ਹਾਂ, ਇਹਨੂੰ ਫਿਰ ਪੰਜ ਚਾਰ ਜਣੇ ਜਾਂਦੇ ਕਿ ਉੱਥੇ ਨਾ ਇੱਕ ਟਿੱਬੀ ਤੇ ਸਾਧ ਰਹਿੰਦਾ ਸੀ ਸੇਵਕ ਮਹੰਤ, ਉਹਦੀ ਝੁੱਗੀ 'ਚ ਬਹਿੰਦਾ, ਫਿਰ ਉੱਥੋਂ ਭਾਲ ਕੇ ਲਿਆਉਂਦੇ ਇਹਨੂੰ।
ਅੱਛਾ, ਹਾਂ, ਇੱਕੋ ਹੀ ਟਿਕਾਣਾ ਸੀ ਇਹਦਾ।
ਇੱਕੋ ਹੀ ਟਿਕਾਣਾ ਸੀ, ਜਾਂ ਗਲੀਆਂ 'ਚ ਫਿਰਦਾ ਹੁੰਦਾ ਬਸ ਗਾਉਂਦਾ ਗਾਣੇ, ਤੇ ਜਾਂ ਸੇਵਕ ਮਹੰਤ ਦੀ ਝੁੰਗੀ ਝੁੰਗੀ 'ਚ ਹੁੰਦਾ ਸੀ।
ਹਾਂ, ਵਾਹ ਜੀ ਵਾਹ। ਤੇ ਬਾਈ ਜੀ ਫਿਰ ਪਹਿਲਾ ਗੀਤ ਤੁਸੀਂ ਕਿਹੜਾ ਗਾਇਆ ਆਪਣਾ?
ਪਹਿਲਾਂ ਪਹਿਲ ਮੈਂ ਗੀਤ ਗਾਇਆ ਜੀ, ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ, ਕੁਲਦੀਪ ਮਾਨਕ ਦਾ।
ਕਦੋਂ ਕਦੋਂ ਕੁਲਦੀਪ ਮਾਨਕ ਦਾ। ਠੀਕ ਹੈ।
ਉਹਦੇ ਤੇ ਮੈਨੂੰ ਪੰਜਾਹ ਰੁਪਏ ਮਿਲ ਗਏ ਤੇ ਮੈਂ ਬੱਚਾ ਸੀ ਨਿੱਕਾ ਜਿਹਾ, ਮੈਂ ਸੋਚਿਆ, ਮੈਂ ਕਿਹਾ ਸੌ ਦਾ ਨੋਟ ਦੇਤਾ ਉਹ ਕਿਸੇ ਨੇ, ਮੈਂ ਕਿਹਾ ਮੈਂ ਕਿਹਾ ਸੌ ਦਾ ਨੋਟ ਆਹ, ਮੈਂ ਉਹਨੂੰ ਸੌ ਦਾ ਨੋਟ ਸਮਝ ਕੇ ਤੇ ਘਰੇ ਲਿਆਇਆ।
ਵਾਹ ਜੀ ਵਾਹ, ਬੋਹਣੀ ਹੋ ਗਈ। ਹਾਂ ਹਾਂ
ਘਰੇ ਲਿਆ ਕੇ ਮੈਂ ਕਿਹਾ ਮਾਂ, ਮੈਂ ਅੱਜ ਮਾਂ ਹੁੰਦੀ ਹੈ ਮਾਂ ਦੁਨੀਆ ਵਾਲੇ ਗੀਤ ਗਾਇਆ ਸੀ ਤੇ ਵੇਖੀ ਮੈਨੂੰ ਸੌ ਦਾ ਨੋਟ ਆ ਮੇਰੇ ਕੋਲੇ।
ਠੀਕ ਆ।
ਤੇ ਉਹ ਕਹਿੰਦੀ ਰੱਖ ਫਿਰ ਪੁੱਤ ਜੇਬ ਚ ਪਾ ਲਾ।
ਤੇ ਕਲਾਕਾਰ ਨੇ ਤੁਹਾਡੇ ਕਿਹੜੇ ਕਿਹੜੇ ਕਲਾਕਾਰਾਂ ਨੇ ਤੁਹਾਡੇ ਗੀਤ ਗਾਏ ਆ, ਕੋਈ ਲਿਖੇ ਤੁਹਾਡੇ?
ਹਾਂਜੀ, ਮੈਂ ਗੋ- ਗੋਰੇ ਚੱਕ ਵਾਲੇ ਨਾਲ ਵੀ ਗਾਇਆ, ਬਲਕਾਰ ਸਿੱਧੂ ਨਾਲ ਵੀ ਗਾਇਆ, ਚਮਕ ਨਾਲ ਵੀ ਗਾਇਆ, ਬਲਵੀਰ ਚੋਟੀਆਂ ਨਾਲ ਵੀ ਗਾਇਆ ਗਾ, ਨਿੱਕੇ ਮੋਟੇ ਸਾਰੇ ਕਲਾਕਾਰਾਂ ਨਾਲ ਗਾਇਆ ਜੀ। ਮੇਰਾ ਕੁਲਦੀਪ ਮਾਨਕ ਨਾਲ ਵੀ ਗਾਇਆ ਹੋਇਆ ਹੈਗਾ। ਕੁਲਦੀਪ ਮਾਨਕ ਆਪ ਸੱਦ ਕੇ ਲਿਆ ਕੇ ਆਇਆ।
ਵਾਹ ਜੀ, ਤੁਹਾਨੂੰ।
ਹਾਂ ਵੀ ਆਜੋ ਜੀ ਇੱਥੇ ਖਾੜਾ ਲਾਓ, ਕਿਉਂਕਿ ਆ ਨਿੱਕੇ ਮੋਟੇ ਜਿਹੜੇ ਕਲਾਕਾਰ ਆ, ਇਹ ਜਿਹੜਾ ਗੋਰਾ ਚੱਕ ਵਾਲਾ, ਬਲਕਾਰ ਸਿੱਧੂ ਹੈ ਤੇ ਹੋਰ ਇਹ ਕਲਾਕਾਰ ਮੇਰਾ ਗੀਤ ਲਵਾਉਂਦੇ ਸੀ, ਇਹ ਤਾਂ ਨਹੀਂ ਹਿਲਦਾ ਸੀ ਇਹਨਾਂ ਦਾ ਖੜਾ ਤਾਂ।
ਠੀਕ ਠੀਕ ਹੈ
ਤੇ ਜਿਹੜੇ ਆਹ ਛੋਟੇ ਮੋਟੇ ਜਿਹੇ ਕਲਾਕਾਰ ਆ ਬਣ ਕੇ ਆਉਂਦੇ ਸੀ ਵੀ ਆਪਾਂ ਕਲਾਕਾਰ ਬਣ ਕੇ ਜਾਂਦੇ ਆ, ਜਦੋਂ ਮੇਰਾ ਉੱਥੇ ਗੀਤ ਲੱਗ ਜਾਂਦਾ ਸੀ ਤੇ ਉੱਥੋਂ ਗੀਤ ਪੱਟਿਆ ਜਾਂਦਾ ਸੀਗਾ ਜੀ, ਪੱਟਿਆ ਜਾਂਦਾ ਸੀਗਾ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ। ਲਓ ਵੀ ਬਾਈ ਪਾਲੀ ਕਹਿੰਦਾ ਵੀ ਉੱਥੇ ਇੱਕ ਅੱਖੀਂ ਵੇਖਣ ਦੀ ਗੱਲ ਆ, ਇਹਨਾਂ ਦੇ ਪਿੰਡੇ ਤੋਂ ਸੁਣਦੇ ਆ ਵੀ ਕੀ ਇਸ ਬਾਰੇ ਆਪਾਂ ਸੁਣਦੇ ਆ ਬਾਈ ਬਾਰੇ। ਤੇ ਬਾਈ ਦੱਸਿਓ ਪਾਲੀ ਜੀ।
ਸਾਡੇ ਸਕੂਲ 'ਚ ਖਾੜਾ ਆਇਆ ਸੀਗਾ।
ਸਕੂਲ 'ਚ ਤੁਹਾਡੇ ਪਿੰਡ?
ਹਾਂਜੀ।
ਠੀਕ ਹੈ।
ਤੇ ਉੱਥੇ ਜਿਹੜਾ ਕਲਾਕਾਰ ਸੀਗਾ, ਉਹਨੂੰ ਪਿੰਡ ਵਾਲਿਆਂ ਨੇ ਕਹਿ ਕੇ ਤੇ ਇਹ ਤੋਂ ਦੋ ਗਾਣੇ ਲਵਾਏ ਸੀ ਆਲਮ ਤੋਂ।
ਠੀਕ ਹੈ, ਹਾਂ, ਆਲਮ ਤੋਂ। ਠੀਕ ਹੈ ਜੀ।
ਤੇ ਮੁੜ ਕੇ ਉਹ ਕਲਾਕਾਰ ਹੱਥ ਮੰਗੇ ਖੜ ਗਿਆ, ਕਹਿੰਦਾ ਵੀ ਇਹਨੂੰ ਸਟੇਜ ਤੇ ਉਤਾਰ ਦਿਓ।
ਅੱਛਾ।
ਤੇ ਬਈ ਮੈਨੂੰ ਗਾਣਾ ਗਾ ਲੈਣ, ਤੇ ਪਿੰਡ ਵਾਲਿਆਂ ਨੇ ਮੱਲੋ ਮੱਲੀ ਚੜਾ ਕੇ ਦੁਬਾਰਾ ਫੇਰ ਇਹ ਤੋਂ ਗਾਣੇ ਲਵਾਏ।
ਅੱਛਾ, ਤੇ ਉਹ ਕਲਾਕਾਰ ਕੀ ਆਂਦਾ ਵੀ?
ਹਾਂਜੀ। ਪੈਸੇ ਵੀ ਇਕੱਠੇ ਹੋ ਗਏ ਸੀ। ਇਹਨੂੰ ਪ- ਪ- ਕਲਾਕਾਰ ਕਹਿੰਦਾ ਵੀ ਮੇਰੀ ਕਿ ਰੋਟੀ ਮਾਰਿਓ ਤੁਸੀਂ, ਇਹਨੂੰ ਇਹਨੂੰ ਥੱਲੇ ਉਤਾਰ ਦਿਓ ਸਟੇਜ ਤੋਂ।
ਅੱਛਾ, ਤੇ ਪਿੰਡ ਵਾਲੇ ਫਿਰ ਕੀ ਆਂਦੇ?
ਹਾਂਜੀ। ਪਿੰਡ ਵਾਲੇ ਕਹਿੰਦੇ ਸੁਣਨਾ ਤਾਂ ਗਾਣਾ ਇਸੇ ਤੋਂ ਸੁਣਨਾ ਤੇ ਇੱਥੋਂ ਸੁਣਨਾ ਵੀ ਨਹੀਂ ਤੂੰ।
ਤੂੰ ਬਹਿ ਜਾ ਥੱਲੇ। ਲਓ ਵੀ ਇੰਨੀ ਕਲਾ ਦਾ ਮਾਲਕ ਆ ਬਾਈ ਇਹ, ਤੇ ਸ਼ੇਅਰ ਜ਼ਰੂਰ ਕਰਿਓ।
ਮੁੜ ਕੇ ਪੈਸੇ ਲੈ ਕੇ ਭੱਜ ਗਿਆ।
ਤੇ ਬਾਈ ਫਿਰ ਹੁਣ ਕੀ ਕੰਮ ਕਰਦਾ ਹੈ?
ਬਾਈ ਜੀ ਮੈਂ ਅਨਪੜ੍ਹ ਹਾਂ, ਮੈਂ ਅਨਪੜ੍ਹ ਹਾਂ ਵੀਰ ਜੀ, ਮੈਂ ਮਰਾਸੀਆਂ ਦਾ ਮੁੰਡਾ ਗਾ।
ਠੀਕ ਹੈ ਠੀਕ ਹੈ
ਮੈਂ ਕੁਛ ਵੀ ਕਿਸੇ ਗਰੀਬ ਘਰੋਂ ਨਹੀਂ ਮੰਗਦਾ, ਕਿਸੇ ਸਰਦਾਰਾਂ ਦੇ ਕੋਲੋਂ ਕਿਤੋਂ ਨਹੀਂ ਮੰਗਦਾ, ਜੋ ਮੈਨੂੰ ਦੇ ਦਿੰਦਾ ਹੈਗਾ ਮੈਂ ਉਹਦਾ ਭਲਾ ਮੰਗਦਾ ਗਾ। ਮੈਂ ਤਾਂ ਬਾਈ ਜੀ ਮੰਗ ਕੇ ਟਾਈਮ ਪਾਸ ਕਰ ਲੈਣਾ।
ਠੀਕ ਹੈ। ਲਓ ਵੀ ਬਾਈ ਆ ਜਿਹੜਾ ਇਹ ਵਿਚਾਰਾ ਦਾਦਾ ਹੈ ਤੇ ਕਣਕ ਕੁਣਕ ਮੰਗ ਕੇ ਆ ਨਾ ਮੈਂ ਆਪਦੇ ਬੱਚੇ ਪਾਲਦਾ। ਤੇ ਗੀਤ ਇਹਦੇ ਮੈਂ ਤੁਹਾਨੂੰ ਸੁਣਾਵਾਂਗਾ ਵਿੱਚ ਇਹਦੇ ਗੀਤ, ਜਿਵੇਂ ਜਿਵੇਂ ਇੰਟਰਵਿਊ ਦੇ ਗੀਤ ਤੁਸੀਂ ਸੁਣੋਗੇ ਤਾਂ ਬਾਕਮਾਲ ਗੀਤ ਆ ਬਾਈ ਦੇ, ਤੇ ਲਾਇਕ ਤੇ ਸ਼ੇਅਰ। ਬਾਈ ਜੀ ਦੱਸਿਓ ਕਿਹੜਾ ਕਿੱਥੇ ਖੜਾ ਲੱਗਿਆ ਸੀ ਤੇ ਕੀ ਗੱਲ ਬਣੀ ਸੀ,
ਇੱਥੇ ਬਾਈ ਸਕੂਲ ਦੇ ਵਿੱਚ ਖਾੜਾ ਲੱਗਿਆ ਸੀ ਸਾਡੇ ਪਿਓਰੀ, ਇੱਥੇ ਗਰਦਮੀ ਕੇ ਪਰਜਾਪਤਾਂ ਦੇ ਵੱਜਦੇ ਆ, ਉਹਨਾਂ ਦੀ ਲੜਕੀ ਦਾ ਵਿਆਹ ਸੀ।
ਕਿਹੜੇ ਪਿੰਡ? ਠੀਕ ਹੈ। ਅੱਛਾ ਜੀ।
ਉਹਦੇ ਵਿਆਹ 'ਚ ਖਾੜਾ ਲੱਗਿਆ ਸੀ ਸਕੂਲ ਦੇ ਵਿੱਚ ਤੇ ਉਹ ਕਲਾਕਾਰ ਆਇਆ, ਉਹਦੇ ਛੇ ਸੱਤ ਕੁੜਤੇ ਪਾਏ ਬਾਈ ਤੇ ਨਾਲ ਨਾਲ ਉਹਦੇ ਇੱਕ ਮੈਡਮ ਸੀ।
ਅੱਛਾ, ਚੰਗਾ ਟੌਰ ਕੱਢਿਆ। ਠੀਕ ਆ।
ਤੇ ਛੇ ਸੱਤ ਕੁੜਤੇ ਮੈਂ ਆਪ ਦੇਖੇ, ਇੱਕ ਖੱਟਾ, ਇੱਕ ਪੀਲਾ, ਇੱਕ ਲੀਲਾ, ਇੱਕ ਚਿੱਟਾ। ਵੀ ਆਪਾਂ ਤਾਂ ਕੁੜਤਾ ਇੱਕ ਹੀ ਲਾਉਣਾ, ਦੂਜਾ ਕੁੜਤਾ ਲਾ ਕੇ ਹੋਰ ਫਸਟ ਸਟਾਈਲ ਵਰਤ ਲਿਆ ਕਰਾਂਗੇ।
ਹਾਂਜੀ, ਠੀਕ।
ਉਹ ਰੰਗੀ ਰਾਮ ਜਿਹਾ ਕਲਾਕਾਰ ਪਤਾ ਨਹੀਂ ਕਿਵੇਂ ਆ ਕੇ ਤੇ ਬਸ ਕਰੀ ਗਿਆ।
ਹਾਂ ਹਾਂ,
ਉਹਨੇ ਪਹਿਲਾ ਗੀਤ ਗਾਇਆ, ਸਾਡੇ ਪਿੰਡ ਦੇ ਆ ਕੇ ਪਹਿਲਾਂ ਤਾਂ ਸਕੂਲ ਚੋਂ ਮੁੜ ਜਾ ਕਰਨਾ, ਕਹਿੰਦਾ ਕਰਨ ਯਾਰ ਕਲਾਕਾਰ ਤਾਂ ਬਸ ਠੀਕ ਹੈ, ਆਲਮੀ ਆ ਆਪਣਾ ਤਾਂ ਆਲਮੀ ਪੂਰੀ ਪੂਰੀ ਪਾਉਂਦਾ ਆਪਣੀ ਤਾਂ ਬੱਲਾ, ਤੇ ਯਾਰ ਗੱਲ ਨਹੀਂ ਬਣੀ।
ਠੀਕ ਆ। ਕੱਠ ਕੱਠ ਨਹੀਂ ਪੂਰਾ ਹੋਇਆ। ਨਲਕਾ ਬੰਦ ਕਰੀ। ਅੱਛਾ,
ਤੇ ਭਰਾ ਜੀ ਜਦੋਂ ਉਹ ਗੀਤ ਗਾਉਣ ਲੱਗ ਗਿਆ, ਸੁਣੋ, ਤੇਰੀ ਸੌ ਸਾਢੇ ਗਿਆਰਾਂ, ਤੇਰੀ ਸੌ ਸਾਢੇ ਗਿਆਰਾਂ।
ਅੱਛਾ।
ਤੇ ਸਾਡੇ ਪਿੰਡ ਦੇ ਲੋਕ ਜੀ ਜਿਹੜੇ ਬੈਠੇ ਸੀ ਉਹ ਵੀ ਉੱਠ ਉੱਠ ਕੇ ਨਾ ਤੁਰਨ ਲੱਗ ਗਏ, ਜਾਣ ਲੱਗ ਗਏ ਵੀ ਯਾਰ ਆਹ ਕੀ ਹੈ, ਕਿਹੜਾ ਗੀਤ ਆ, ਪਹਿਲੇ ਵਾਰੀ ਸੁਣਿਆ, ਤੇਰੀ ਸੌ ਸਾਢੇ ਗਿਆਰਾਂ, ਤੇਰੀ ਸੌ ਸਾਢੇ ਗਿਆਰਾਂ।
ਤੁਰਨ ਲੱਗ ਗਏ, ਹਾਂ ਹਾਂ
ਤੇ ਉੱਠ ਕੇ ਜਦੋਂ ਤੁਰਨ ਲੱਗ ਗਏ, ਮੈਨੂੰ ਆਂਦੇ, ਕਹਿੰਦੇ ਆਲਮ ਹੈਗਾ ਇੱਥੇ?
ਹਾਂ।
ਅਕੇ ਜੀ ਹਾਂ ਹੈਗਾ। ਤੇ ਮੈਂ ਸਟੇਜ ਤੇ ਖੜਾ ਸੀ।
ਅੱਛਾ ਜੀ।
ਕਹਿੰਦੇ ਬਈ ਆਲਮ ਨੂੰ ਸੱਦੋ।
ਠੀਕ ਹੈ।
ਆਕੇ ਆਲਮਾ ਫੜੋ ਗੀਤ ਗਾ।
ਹਾਂ।
ਮੈਂ ਕਿਹਾ ਜੀ ਲਿਆਓ ਜੀ ਮੈਕ ਫੜਾਓ, ਮੈਂ ਤਾਂ ਨੇੜੇ ਹੁੰਦਾ ਆਉਣਾ ਛੇਤੀ ਦੇਣੇ, ਮੈਨੂੰ ਵੀ ਫੜਾਓ ਮੈਕ ਫੜਾਓ।
ਅੱਛਾ। ਠੀਕ ਹੈ।
ਮੈਕ ਮੈਨੂੰ ਫੜਾਤਾ, ਮੈਂ ਫੜ ਲਿਆ ਮੈਕ। ਫੜਨ ਸਾਰ ਮੈਕ ਮੈਂ ਕਿਹਾ ਬਾਈ ਜੀ ਹੈਲੋ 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 ਦੋਸਤੋ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ ਗੀਤ, ਤੁਸੀਂ ਜਾਓ ਨਾ, ਮੁੜੋ ਨਾ, ਤੁਸੀਂ ਸੁਣੋ ਗੀਤ ਸੁਣੋ, ਪਿਆਰ ਨਾਲ ਗੀਤ ਸੁਣੋ, ਬੈਠੋ ਆਓ ਬੈਠੋ।
ਵਾਪਸ ਆਓ। ਹੂੰ।
ਜਿਹੜੇ ਬਾਈ ਜੀ ਸਰੋਤੇ ਕੰਧਾਂ ਤੇ ਬੈਠੇ ਸੀ ਨਾ, ਨਾਲ ਨਾਲ ਕੁਰਸੀਆਂ ਤੇ ਆ ਕੇ ਬਹਿ ਗਏ, ਕੁਰਸੀਆਂ ਭਰ ਗਈਆਂ, ਕੁਰਸੀਆਂ ਭਰ ਗਈਆਂ।
ਠੀਕ ਹੈ। ਉਹ ਪਹਿਲਾਂ ਤੋਂ ਤੁਹਾਨੂੰ ਸੁਣਦੇ ਰਹੇ ਆ ਨਾ। ਹੂੰ।
ਪਿਆਰ ਨਾਲ ਸੁਣੋ ਤਾਂ ਸਹੀ। ਫਿਰ ਜਿੱਥੇ ਲੋਕ ਆਉਂਦੇ ਸੀਗੇ ਸੁਣ ਸੁਣਨ ਵਾਲੇ, ਪਿੱਛੇ ਵੀ ਇਕੱਠ ਵਾਧੂ ਹੋ ਗਿਆ।
ਠੀਕ ਹੈ। ਅੱਛਾ।
ਉਹ ਕਲਾਕਾਰ ਨੇ ਆਖਿਆ ਵੀ ਯਾਰ ਕਲਾਕਾਰੀ ਆਹ ਹੁੰਦੀ ਹੈ।
ਹੂੰ।
ਮੈਂ ਸੁਣਾਇਆ ਫਿਰ ਗੀਤ ਬਾਈ ਜੀ ਉਹੀ, ਬੜੇ ਚਿਰਾਂ ਦੀ ਤੂੰ ਵਿਛੜੀ ਸੋਹਣੀਏ ਨੀ ਚਾਣ ਚੱਕ ਮੇਲ ਹੋ ਗਿਆ ਤੇਰਾ ਸਾਡੇ ਨਾਲ ਵਾਟੇ ਸੀ ਦਿਲ ਨਹੀਂ ਵਿਆਹ ਕੇ ਕੋਈ ਹੋਰ ਲੈ ਕੇ, ਸ਼ਾਇਦ ਭੁੱਲ ਗਈ ਹੋਵੇਂਗੀ, ਅੱਖਾਂ ਲੱਗੀਆਂ ਤੂੰ ਵੇਖ ਲੈ ਖਿਆਲ ਕਰਕੇ, ਸਾਡਾ ਸੋਹਣੀਏ ਪਹਾੜ ਦਾ ਦਿਲ ਸੀ ਤੂੰ ਮੁੰਦਰੀ ਚ ਲੈ ਗਈ ਮੜ ਕੇ। ਬਾਈ ਜੀ ਉਹ ਕਲਾਕਾਰ ਨਾ ਰੋਣ ਲੱਗ ਗਿਆ, ਕਹਿੰਦਾ ਕਿ ਜਦੋਂ ਅਖੀਰਲਾ ਪਹਿਰਾ ਆ ਗਿਆ ਨਾ ਮੇਰਾ, ਸਾਡਾ ਸੋਹਣੇ ਪਹਾੜ ਦਾ ਦਿਲ ਸੀ ਤੂੰ ਬੜਾ ਉਹ ਦਾ ਨਾਂ ਹੈਗਾ ਪਹਿਰੇ ਦਾ ਨਾਂ ਹੈਗਾ।
ਵਾਹ ਜੀ ਵਾਹ। ਹਾਂ।
ਪਹਿਲਾਂ ਕਹਿੰਦੀ ਸੀ ਮੈਂ ਜੰਗੀਆਣੇ ਆਉਂਗੀ ਵੀ ਅਜੇ ਤੇਰਾ ਰੱਖ ਮੱਖਣਾ ਹੋ ਬੈਠਾ ਬਈ, ਤੇ ਧਿਆਨ ਦਿਓ ਉਧਰ,
ਠੀਕ ਹੈ ਜੀ। ਉਹ ਬੈਠਾ ਮੱਖਣ।
ਇਹਦਾ ਨਾਂ ਮੱਖਣਾ ਹੈ।
ਠੀਕ ਠੀਕ ਹੈ ਜੀ।
ਹਾਂ, ਪਹਿਲਾਂ ਕਹਿੰਦੀ ਸੀ ਮੈਂ ਜੰਗੀਆਣੇ ਆਉਂਗੀ ਵੀ ਅਜੇ ਅਜੇ ਦਿਲ ਰੱਖ ਮੱਖਣਾ, ਤੈਨੂੰ ਇਸ਼ਕ ਦੇ ਦੇਊਂਗੀ ਹਲਾਰੇ ਵੇ ਪੀਂਘ ਤੇ ਚੜਾਈ ਰੱਖਣਾ। ਹੁਣ ਹੁਣ ਵੱਡਿਆਂ ਘਰਾਂ ਦੀ ਹੋ ਗਈ ਹੂਰ, ਸਾਨੂੰ ਭੁੱਲ ਗਈ ਗਰੀਬ ਕਰਕੇ, ਸਾਡਾ ਸੋਹਣੀਏ ਪਹਾੜ ਦਾ ਦਿਲ ਸੀ ਤੂੰ ਮੁੰਦਰੀ ਚ ਲੈ ਗਈ ਮੜ ਕੇ।
ਪਹਾੜ ਜਿਹੜਾ ਦਿਲ ਸੀ ਤੂੰ ਲੈ ਗਈ ਮੜ ਕੇ। ਲੈ ਵੀ ਆਹ ਗੀਤ ਹੁਣ।
ਜਦੋਂ ਇਹ ਗੀਤ ਲਾਇਆ ਤੇ ਬਾਈ ਜੀ ਸਾਰਾ ਸਕੂਲ ਭਰ ਗਿਆ।
ਹਾਂਜੀ।
ਤੇ ਉਸ ਤੋਂ ਬਾਅਦ ਇਹ ਪਹਿਰੇ ਜਦੋਂ ਲਾਉਣ ਤੇ ਇਹ ਪਹਿਰਾ ਆਇਆ ਸੀਗਾ, ਇਹ ਪਹਿਰਾ ਮੈਂ ਲਾ ਰਿਹਾ ਤਾਂ ਐ ਖੜਾ ਸੀ ਕਲਾਕਾਰ ਤੇ ਰੋਂਦਾ ਰੋਂਦਾ ਮੈਨੂੰ ਬਸ ਕਰ ਜਾ ਹੁਣ ਬਾਈ, ਬਸ ਕਰ ਜਾ।
ਠੀਕ ਹੈ। ਹਾਂ। ਕਹਿੰਦਾ ਬਸ ਕਰ ਜਾ।
ਮੈਂ ਉਹਨੂੰ ਆਖਿਆ, ਮੈਂ ਕਿਹਾ ਵੀਰੇ ਹੁਣ ਨਾ ਰੋ, ਬਸ ਇੱਕ ਪਹਿਰਾ ਹੀ ਰਹਿ ਗਿਆ ਵੀਰਵਾਨ,
ਹਾਂ ਹਾਂ ਹਾਂ।
ਧਿਆਨ ਦੇਣਾ। ਦੋਸਤੋ ਬਹੁਤ ਬਹੁਤ ਧੰਨਵਾਦ, ਇਹ ਗੱਲ ਸੀ ਸਾਡੀ।
ਤੇ ਇਹ ਗੀਤ ਆਪਾਂ ਹੁਣ ਤੁਹਾਨੂੰ ਸੁਣਾਉਣ ਲੱਗੇ ਆ, ਤੇ ਲਓ ਜੀ ਸੁਣੋ।
ਤੇ ਮੈਂ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਲੱਗਾ, ਲੈ ਧਿਆਨ ਦੇਣਾ। ਉਹ ਬੜੇ ਚਿਰਾਂ ਦੀ ਤੂੰ ਵਿਛੜੀ ਸੀ ਸੋਹਣੀਏ ਨੀ ਚਾਣ ਚੱਕ ਮੇਲ ਹੋ ਗਿਆ, ਤੇਰਾ ਸਾਡੇ ਨਾਲ ਵਟਿਆ ਸੀ ਦਿਲ ਤੇ ਵਿਆਹ ਕੇ ਕੋਈ ਹੋਰ ਲੈ ਗਿਆ। ਬੜੇ ਚਿਰਾਂ ਦੀ ਤੂੰ ਵਿਛੜੀ ਸੀ ਸੋਹਣੀਏ ਨੀ ਚਾਣ ਚੱਕ ਮੇਲ ਹੋ ਗਿਆ, ਤੇਰਾ ਸਾਡੇ ਨਾਲ ਵਟਿਆ ਸੀ ਦਿਲ ਤੇ ਵਿਆਹ ਕੇ ਕੋਈ ਹੋਰ ਲੈ ਗਿਆ। ਸ਼ਾਇਦ ਭੁੱਲ ਗਈ ਹੋਵੇਂਗੀ ਅੱਖਾਂ ਲੱਗੀਆਂ, ਸ਼ਾਇਦ ਭੁੱਲ ਗਈ ਹੋਵੇਂਗੀ ਅੱਖਾਂ ਲੱਗੀਆਂ, ਸ਼ਾਇਦ ਭੁੱਲ ਗਈ ਹੋਵੇਂਗੀ ਅੱਖਾਂ ਲੱਗੀਆਂ ਨੀ ਵੇਖ ਲੈ ਖਿਆਲ ਕਰਕੇ। ਸਾਡਾ ਸੋਹਣੀਏ ਪਹਾੜ ਜਿੱਡਾ ਦਿਲ ਸੀ ਤੂੰ ਮੁੰਦਰੀ ਚ ਲੈ ਗਈ ਮੜ ਕੇ, ਸਾਡਾ ਸੋਹਣੀਏ ਪਹਾੜ ਜਿੱਡਾ ਦਿਲ ਸੀ ਤੂੰ ਮੁੰਦਰੀ ਚ ਲੈ ਗਈ ਮੜ ਕੇ।
ਜਦੋਂ ਗਮਾਂ ਦੀਆਂ ਚੱਲੀਆਂ ਹਨੇਰੀਆਂ ਨੀ, ਹੰਝੂਆਂ ਦਾ ਮੀਂਹ ਵਰਿਆ, ਮੇਰੇ ਅੱਖਾਂ ਥਾਣੀ ਚੱਲੇ ਪਰਨਾਲੇ ਜਦੋਂ ਮੈਂ ਤੈਨੂੰ ਯਾਦ ਕਰਿਆ। ਹਮ, ਜਦੋਂ ਗਮਾਂ ਦੀਆਂ ਚੱਲੀਆਂ ਹਨੇਰੀਆਂ ਨੀ, ਹੰਝੂਆਂ ਦਾ ਮੀਂਹ ਵਰਿਆ, ਮੇਰੇ ਅੱਖਾਂ ਥਾਣੀ ਚੱਲੇ ਪਰਨਾਲੇ ਜਦੋਂ ਮੈਂ ਤੈਨੂੰ ਯਾਦ ਕਰਿਆ। ਤੇਰੀ ਯਾਦ ਨੇ ਸਤਾਇਆ ਡੁੱਬ ਜਾਣਗੇ, ਤੇਰੀ ਯਾਦ ਨੇ ਸਤਾਇਆ ਡੁੱਬ ਜਾਣਗੇ, ਤੇਰੀ ਯਾਦ ਨੇ ਸਤਾਇਆ ਡੁੱਬ ਜਾਣਗੇ, ਰੋਇਆ ਮੈਂ ਤੇਰੇ ਖਤ ਪੜ੍ਹ ਕੇ। ਸਾਡਾ ਸੋਹਣੀਏ ਪਹਾੜ ਜਿੱਡਾ ਦਿਲ ਸੀ, ਤੂੰ ਮੁੰਦਰੀ ਚ ਲੈ ਗਈ ਮੜ ਕੇ। ਸਾਡਾ ਸੋਹਣੀਏ ਪਹਾੜ ਜਿੱਡਾ ਦਿਲ ਸੀ, ਤੂੰ ਮੁੰਦਰੀ ਚ ਲੈ ਗਈ ਮੜ ਕੇ। ਪਹਿਲਾਂ ਚੁੰਮ ਚੁੰਮ ਦਿੰਦੀ ਸੀ ਨਿਸ਼ਾਨੀਆਂ, ਪਹਿਲਾਂ ਚੁੰਮ ਚੁੰਮ, ਪਹਿਲਾਂ ਚੁੰਮ ਚੁੰਮ ਦਿੰਦੀ ਸੀ ਨਿਸ਼ਾਨੀਆਂ, ਤੂੰ ਕਿਵੇਂ ਭੁੱਲ ਗਈਆਂ ਯਾਰ ਨੂੰ? ਬੇਦਰਦ ਤਰਸ ਨਾ ਕੀਤਾ ਨਹੀਂ ਹੈ, ਮੁੜ ਕੇ ਲਈ ਨਾ ਸਾਰ ਤੂੰ। ਬੇਦਰਦ ਤਰਸ ਨਾ ਕੀਤਾ ਨਹੀਂ ਹੈ, ਮੁੜ ਕੇ ਲਈ ਨਾ ਸਾਰ ਤੂੰ। ਪਹਿਲਾਂ ਕਰਦੀ ਹੁੰਦੀ ਸੀ ਗੱਲਾਂ ਪਿਆਰ ਦੀਆਂ, ਪਹਿਲਾਂ ਕਰਦੀ ਹੁੰਦੀ ਸੀ ਗੱਲਾਂ ਪਿਆਰ ਦੀਆਂ, ਚੁੰਮਦੀ ਸੀ ਹੱਥ ਫੜ ਕੇ। ਸਾਡਾ ਸੋਹਣੀਏ ਪਹਾੜ ਜਿੱਡਾ ਦਿਲ ਸੀ, ਤੂੰ ਮੁੰਦਰੀ ਚ ਲੈ ਗਈ ਮੜ ਕੇ। ਸਾਡਾ ਸੋਹਣੀਏ ਪਹਾੜ ਜਿੱਡਾ ਦਿਲ ਸੀ, ਤੂੰ ਮੁੰਦਰੀ ਚ ਲੈ ਗਈ ਮੜ ਕੇ। ਪਹਿਲਾਂ ਕਹਿੰਦੀ ਸੀ ਮੈਂ ਜੰਗੀ ਰਾਣੇ ਆਉਂਗੀ, ਅਜੇ ਦਿਲ ਰੱਖ ਮੱਖਣਾ, ਤੈਨੂੰ ਇਸ਼ਕੇ ਦੇ ਦਿਉਂਗੀ ਹਲਾਰੇ ਵੇ ਪੀਂਘ ਤੇ ਚੜਾਈ ਰੱਖਣਾ। ਪਹਿਲਾਂ ਕਹਿੰਦੀ ਸੀ ਮੈਂ ਜੰਗੀ ਰਾਣੇ ਆਉਂਗੀ, ਅਜੇ ਦਿਲ ਰੱਖ ਮੱਖਣਾ, ਤੈਨੂੰ ਇਸ਼ਕੇ ਦੇ ਦਿਉਂਗੀ ਹਲਾਰੇ ਵੇ ਪੀਂਘ ਤੇ ਚੜਾਈ ਰੱਖਣਾ। ਹੁਣ ਵੱਡਿਆਂ ਘਰਾਂ ਦੀ ਹੋ ਗਈ ਹੂਰ ਨਹੀਂ, ਹੁਣ ਵੱਡਿਆਂ ਘਰਾਂ ਦੀ ਹੋ ਗਈ ਹੂਰ, ਸਾਨੂੰ ਭੁੱਲ ਗਈ ਗਰੀਬ ਕਰਕੇ। ਸਾਡਾ ਸੋਹਣੀਏ ਪਹਾੜ ਜਿੱਡਾ ਦਿਲ ਸੀ, ਤੂੰ ਮੁੰਦਰੀ ਚ ਲੈ ਗਈ ਮੜ ਕੇ। ਸਾਡਾ ਸੋਹਣੀਏ ਪਹਾੜ ਜਿੱਡਾ ਦਿਲ ਸੀ, ਤੂੰ ਮੁੰਦਰੀ ਚ ਲੈ ਗਈ ਮੜ ਕੇ।
ਵਾਹ ਵੀ, ਤਾੜੀਆਂ ਮਾਰ ਦਿਓ।
ਧੰਨਵਾਦ ਦੋਸਤੋ, thank you ਜੀ। ਮੈਂ ਤੁਹਾਨੂੰ ਬਹੁਤ ਹੀ ਸੋਹਣਾ ਤੇ ਵਧੀਆ ਗੀਤ ਸੁਣਾਉਣਾ ਚਾਹੁੰਦਾ, ਸੁਣੋ।
ਠੀਕ ਆ, ਸੁਣਾਓ ਫਿਰ ਬਾਈ।
ਹਮ, ਕੀ ਪਤਾ ਟਿਕਾਣਾ ਪੁੱਛਦੇ ਹੋ, ਕੀ ਪਤਾ ਟਿਕਾਣਾ ਪੁੱਛਦੇ ਹੋ, ਕੀ ਪਤਾ ਟਿਕਾਣਾ ਪੁੱਛਦੇ ਹੋ, ਓ ਮੇਰੇ ਸ਼ਹਿਰ ਦਾ ਨਾਂ ਤਨਹਾਈ ਏ। ਕੀ ਪਤਾ ਟਿਕਾਣਾ ਪੁੱਛਦੇ ਹੋ ਤੇ ਮੇਰੇ ਸ਼ਹਿਰ ਦਾ ਨਾਂ ਤਨਹਾਈ ਏ। ਉੱਥੇ ਅੱਜ ਕੱਲ੍ਹ ਆਦਮ ਮਿਲ ਸਕਦਾ ਤੇ ਮੇਰਾ ਸ਼ਹਿਰ ਦਾ ਨਾਂ ਤਨਹਾਈ। ਕੀ ਪਤਾ ਟਿਕਾਣਾ ਪੁੱਛਦੇ ਹੋ, ਮੇਰੇ ਸ਼ਹਿਰ ਦਾ ਨਾਂ ਤਨਹਾਈ ਏ। ਜ਼ਿਲ੍ਹਾ ਸੁਖਨ ਨਵਾਬ ਤਹਿਸੀਲ ਹਿਜ਼ਰ, ਜ਼ਿਲ੍ਹਾ ਸੁਖਨ ਨਵਾਬ ਤਹਿਸੀਲ ਹਿਜ਼ਰ, ਉਹ ਜਿੰਦਾ ਡਾਕ ਖਾਨਾ ਰਸਵਈ।
ਵਾਹ ਜੀ ਵਾਹ, ਕਿਆ ਬਾਤ!
ਉਹ ਮੇਰੀ ਜ਼ਿੰਦਗੀ ਦੋ ਦਿਨ ਦੀ ਪਰਾਹੁਣੀ ਐ, ਪਿਆਰ ਕਰ ਲੈ ਦੁਬਾਰਾ ਨਹੀਂ ਆਉਣੀ ਐ। ਮੇਰੀ ਜ਼ਿੰਦਗੀ ਦੋ ਦਿਨ ਦੀ ਪਰਾਹੁਣੀ ਐ, ਨੀ ਪਿਆਰ ਕਰ ਲੈ ਦੁਬਾਰਾ ਨਹੀਂ ਆਉਣੀ ਐ। ਜੇ ਖੁੱਸ ਗਈ ਤਾਂ ਮੇਰੀ ਤਸਵੀਰ ਨਾ ਦਰਦ ਵੰਡਾਇਆ ਕਰੇਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ।
ਵਾਹ ਜੀ।
ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਬਹਾਇਆ ਕਰੇਂਗੀ। ਹੋ ਇੱਕ ਵਾਰੀ ਮੈਂ ਮਰ ਕੇ ਜਨਮ ਨਵਾਂ ਕਰ ਲੈਣਾ, ਤਾਰਾ ਬਣ ਕੇ ਨੀਲ ਗਗਨ ਤੇ ਚੜ੍ਹ ਪੈਣਾ। ਇੱਕ ਵਾਰੀ ਮੈਂ ਮਰ ਕੇ ਜਨਮ ਨਵਾਂ ਕਰ ਲੈਣਾ, ਤਾਰਾ ਬਣ ਕੇ ਨੀਲ ਗਗਨ ਤੇ ਚੜ੍ਹ ਪੈਣਾ। ਤੂੰ ਮੈਨੂੰ ਸਰਗੀ ਵੇਲੇ ਤੱਕਿਆ ਕਰੇਂਗੀ, ਮੇਰੀ ਯਾਦ ਦਿਲੇ ਵਿੱਚ ਰੱਖਿਆ ਕਰੇਂਗੀ। ਮੈਨੂੰ ਸਰਗੀ ਵੇਲੇ ਤੱਕਿਆ ਕਰੇਂਗੀ, ਮੇਰੀ ਯਾਦ ਦਿਲੇ ਵਿੱਚ ਰੱਖਿਆ ਕਰੇਂਗੀ। ਵੱਜੂ ਸੂਰਜ ਦੀ ਲਚਕੋਰ ਤੇ ਵਿਛੜ ਜਾਇਆ ਕਰੇਂਗੀ। ਤੂੰ ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ। ਹੋ ਜਾਂ ਫਿਰ ਮਹਿੰਦੀ ਦਾ ਬੂਟਾ ਬਣ ਕੇ ਉੱਗਣਾ ਮੈਂ, ਹੁਣ ਜੋਬਨ ਮੇਰੇ ਤੇ ਬਹੁਤਾ ਤੇ ਵਧਣਾ ਦੁੱਗਣਾ ਮੈਂ। ਤੂੰ ਮੈਨੂੰ ਵੇਖ ਵੇਖ ਕੇ ਜੀ ਲਿਆ ਕਰੀ ਨੀ, ਮੇਰੇ ਸੁੱਕੇ ਪੱਤਾਂ ਨੂੰ ਪੀ ਲਿਆ ਕਰੀ। ਮੈਨੂੰ ਵੇਖ ਵੇਖ ਕੇ ਜੀ ਲਿਆ ਕਰੀ ਨੀ, ਮੇਰੇ ਸੁੱਕੇ ਪੱਤਾਂ ਨੂੰ ਪੀ ਲਿਆ ਕਰੀ। ਫਿਰ ਪੀਸਿਆਂ ਪੱਤਾਂ ਦੀ ਮਹਿੰਦੀ ਸੁਹਾ ਰੰਗ ਲਿਆਇਆ ਕਰੇਗੀ। ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਗੀ। ਜਾਂ ਰੋਜ਼ ਗਾਰਡਨ ਵਿੱਚ ਗੁਲਾਬ ਮੈਂ ਹੋਵਾਂਗਾ, ਸੰਘਣੇ ਫੁੱਲਾਂ ਦੀ ਮਹਿਕ ਟਹਿਕ ਵਿੱਚ ਸੋਵਾਂਗਾ। ਮੇਰੀ ਮਹਿਕ ਭਖੇਰੀ ਹੋਵੇਗੀ ਨੀ ਤੇਰੇ ਅੰਗ ਅੰਗ ਤਾਈਂ ਸ਼ੋਵੇਗੀ। ਮੇਰੀ ਮਹਿਕ ਭਖੇਰੀ ਹੋਵੇਗੀ ਨੀ ਤੇਰੇ ਅੰਗ ਅੰਗ ਤਾਈਂ ਸ਼ੋਵੇਗੀ। ਤੂੰ ਸਭ ਚੰਦ ਤੂੰ ਪਿਓਰੀ ਵਾਲਾ ਸਮਝ ਕੇ ਬਾਗੋ ਬਾਗ ਹੋ ਜਾਇਆ ਕਰੇਗੀ। ਮੇਰੇ ਗੀਤ ਦਰਦ ਭਰੇ ਸੁਣ ਸੁਣ ਨੀਰ ਵਹਾਇਆ ਕਰੇਂਗੀ।
ਵਾਹ ਜੀ ਵਾਹ।
Thank you ਬਾਈ ਜੀ, ਧੰਨਵਾਦ।
ਬਹੁਤ ਬਹੁਤ ਸੋਹਣਾ ਗੀਤ ਆ ਬਾਈ ਜੀ।
ਜ਼ੋਰ ਬਹੁਤ ਲੱਗ ਗਿਆ ਬਾਈ।
ਜੇ ਚੰਗਾ ਲੱਗਿਆ ਤਾਂ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ, ਗਰੀਬ ਬੰਦਾ ਇਹ ਤੇ ਬਹੁਤ ਹੀ ਚੰਗਾ ਗੀਤ ਲੱਗਿਆ ਮੈਨੂੰ ਤਾਂ, ਪਰ ਕਮੈਂਟਾਂ 'ਚ ਤੁਸੀਂ ਦੱਸਿਓ ਵੀ ਤੁਹਾਨੂੰ ਕਿਦਾਂ ਦਾ ਲੱਗਿਆ, ਤੇ ਫੇਰ ਵੀ ਤੁਹਾਨੂੰ ਇਸ ਵੀਰ ਦੇ ਆਪਾਂ ਗੀਤ ਸੁਣਾਉਂਦੇ ਰਵਾਂਗੇ।
ਬਹੁਤ ਬਹੁਤ ਧੰਨਵਾਦ ਦੋਸਤੋ, ਧੰਨਵਾਦ ਧੰਨਵਾਦ। ਹੋਰ ਸੁਣ, ਹੋਰ ਸੁਣਾ।
ਬਹੁਤ ਬਹੁਤ ਧੰਨਵਾਦ।